ਨੂੰ ਵਟਿਆ ਜੀ ਮੇਰਾ ਕਰਕੇ ਘਟ ਖਦਾਏ ਪਿੰਡਾਂ ਨੇ ਥੋੜਾ ਸ਼ਹਿਰਾ ਕਰਕੇ ਸਿਰ ਰੋਟੀਆਂ ਦਾ ਸ਼ਾਬਾ ਲੰਮੀਆਂ ਦਿਲਾਂ ਜਿਹਾ ਜਾਣ ਜੱਟੀਆਂ ਖੇਤਾਂ ਨੂੰ ਲੱਗਦੀਆਂ ਚੰਗੀਆਂ ਛੱਟ ਪੀਜ਼ੇ 버ਗਰ ਖਾਣੇ ਫालतੂ ਬਾਥੂ પાਕੇ ਬਣਿਆ ਹੈ ਸਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਅੱਖ ਕਿ ਨਹੀਂ ਤਾ ਰੱਬ ਦੇ ਮਰੀਦ ਹੋਇਆ ਤਨਾ ਤਰੂ ਪ੍ਰਹਿਲਾ ਦਿੱਤੇ ਫਰੀਦ ਹੋਇਆ ਜੀ ਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ ਇਥੋਂ ਬੰਦਗੀ ਦੇ ਆਸਰੇ ਕਬੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਉਹ ਜਾਣਾ ਪੁੱਲਿਆ ਦੂਜਾ ਬਾਲਾ ਮਰਦਾਨਾ ਤੇਰੇ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ